ਪਹਿਲਾਂ ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਸਾਡੇ ਮੇਨ ਅੰਮ੍ਰਿਤ ਸੰਚਾਰ ਦਾ ਅਸੀਂ ਸਮਾਗਮ ਕਰਾਏ ਸੀ। ਇਸ ਤੋਂ ਪਹਿਲਾਂ ਅਸੀਂ ਅੱਜ ਸਾਡੇ ਢਾਡੀ ਜੱਥਾ ਲੱਗਿਆ, ਜੋ ਕੱਲ੍ਹ ਸਾਡੇ ਫਿਲਮ ਦਿਖਾਈਆਂ ਗਈਆਂ ਧਰਮ ਕੀ। ਸਾਡੇ ਜੋ ਗੱਡੀ ਆਈ ਫਿਲਮ ਦਿਖਾਉਣ ਦਿਖਾਉਣ ਵਾਲੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ। ਸੋ ਅੱਜ ਢਾਡੀ ਜਥਾ ਲੱਗਿਆ, ਕੱਲ੍ਹ ਨੂੰ ਸਾਡੇ ਕਥਾ ਵਿਚਾਰਕ ਕਥਾ ਵਿਚਾਰ ਪ੍ਰਚਾਰਕ ਆ ਰਹੇ ਨੇ ਗੁਲਾਬਇੰਦਰ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਸੋ ਦੋ ਦਿਨ ਕਥਾ ਚੱਲਣੀਆਂ। ਸੋ ਲਾਸਟ ਦਿਨ ਸਤਾਰਾਂ ਤਰੀਕ ਨੂੰ ਸ਼ਾਮਾਂ ਦੇ ਦੀਵਾਨ ਸਜਣਗੇ। ਸੋ ਦੀਵਾਨ ਸਜਾਉਣ ਆ ਰਹੇ ਨੇ ਸਾਡੇ ਉਹ ਵੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸਾਡੇ ਸਿੰਘ ਸਾਹਿਬਾਨ। ਅਤੇ ਅਠਾਰਾਂ ਤਰੀਕ ਨੂੰ ਸਾਡੇ ਇੱਥੇ ਅੰਮ੍ਰਿਤ ਸੰਚਾਰ ਹੋ ਰਿਹਾ, ਮਹਾਨ ਅੰਮ੍ਰਿਤ ਸੰਚਾਰ, ਜੋ ਕਿ ਸਮੂਹ ਸੰਗਤਾਂ ਨੂੰ ਸੱਦਾ। ਸੋ ਸਾਡੇ ਭਾਈ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਜੋ ਸ਼ਾਸਤਰ ਹੈ, ਕਕਾਰ ਹੈ, ਉਹ ਫਰੀ ਦਿੱਤੇ ਜਾ ਰਹੇ ਨੇ ਅੰਮ੍ਰਿਤ ਸੰਚਾਰ ਵਾਲਿਆਂ ਨੂੰ। ਸੋ ਭਾਈ ਸਾਡਾ ਸੰਗਤ ਨੂੰ ਇਹੀ ਸੰਦੇਸ਼ਾ ਹੈ ਕਿ ਜਿੱਦਾਂ ਹੁਣ ਸਾਡੇ ਇਸ ਪੰਜਾਬ ਦੇ ਉੱਤੇ ਨਸ਼ਿਆਂ ਨੇ ਕਹਿਰ ਉਠਾਇਆ ਹੈ, ਸੋ ਨਸ਼ੇ ਤੋਂ ਬਚਣ ਦੇ ਲਈ ਆਪਾਂ ਗੁਰੂ ਦੇ ਲੜ ਲੱਗੀਏ, ਗੁਰਬਾਣੀ ਵਾਲੇ ਬਣੀਏ, ਗੁਰੂ ਵਾਲੇ ਬਣੀਏ।
ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ ਸਿੱਖਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਚਾਲੇ ਪਾਉਣ ਲੱਗੇ। ਕੀਰਤਪੁਰ ਸਾਹਿਬ ਦੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਦਿਦਾਰੇ ਕੀਤੇ। ਮੰਜ਼ਲਾਂ ਨੂੰ ਤੈਅ ਕਰਦੇ ਹੋਏ।
ਦੀ ਜ਼ਿੰਦਗੀ ਦੇ ਵਿੱਚੋਂ ਉਹ ਪੂਰਾ ਗੁਰੂ ਪਹਿਲੀ ਦੇ ਗੱਲ ਹੈ, ਹਉਮੈ ਨੂੰ ਸੰਸਾਰ ਦੇ ਵਿੱਚੋਂ ਖਤਮ ਕਰ ਦਿੰਦਾ। ਜਿਨ ਸ਼ਬਦ ਸਾਧ ਆਇਆ, ਸਾਧ ਦਾ ਅਰਥ ਹੈ ਗੁਰਮੁਖੋ ਸਵਾਦ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦ ਸਾਧ ਆਇਆ, ਗੁਰ ਕਿਰਪਾ ਤੇ ਨਿਰਮਲ ਹੋਆ। ਪੂਰੇ ਗੁਰੂ ਦੀ ਸੇਵਾ ਕਰਨ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਬੰਦੇ ਦਾ ਮਨ ਨਿਰਮਲ ਹੋ ਜਾਂਦਾ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੇਰੀ ਲੱਗੀ ਪ੍ਰੀਤੀ ਨੂੰ, ਓ ਮੇਰੀ ਲੱਗੀ ਪ੍ਰੀਤੀ ਨੂੰ, ਸਾਈਆਂ ਤੂੰ ਦੇਖੀ ਨਾ ਤੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਦੇ ਕਰਨੇ ਜੇ ਰੋਗਤਾ ਤੋਂ ਦੂਰ ਰੱਖਣਾ ਸੱਚੇ ਪਾਤਸ਼ਾਹ, ਜੋ ਵੀ ਜੀ ਸੱਚੇ ਪਾਤਸ਼ਾਹ ਇਹ ਪ੍ਰਸਾਦ ਨੂੰ ਛਕੇ ਸੱਚੇ ਪਾਤਸ਼ਾਹ ਦੇ ਘਰੇ ਖੁਸ਼ੀ ਖੁਸ਼ੀ ਜਾਵੇ ਤੇ ਸਮੂਹ ਸੰਗਤਾਂ ਦੇ ਘਰਾਂ ਦੇ ਵਿੱਚੋਂ ਸੱਚੇ ਪਾਤਸ਼ਾਹ ਕਲੇਸ਼ ਨਸ਼ੇ ਦੀ ਜੜ ਸੱਚੇ ਪਾਤਸ਼ਾਹ।
ਗੁਰ ਸੰਗਤਾਂ
ਬੋਲੇ ਸੋ ਨਿਹਾਲ।
ਗੁਰੂ ਦੀਆਂ ਪਿਆਰੀਆਂ ਸੰਗਤਾਂ ਦੇ ਵੱਲੋਂ ਗੁਰ ਸੰਗਤਾਂ
ਬੋਲੇ ਸੋ ਨਿਹਾਲ।
ਗੁਰੂ ਦੀਆਂ ਪਿਆਰੀਆਂ ਸੰਗਤਾਂ ਦੇ ਵੱਲੋਂ ਸ਼ਹੀਦ ਬਾਬਾ ਜੀਵਨ ਸਿੰਘ ਜੀ
ਬੋਲੇ ਸੋ ਨਿਹਾਲ।
ਦੀ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਫੁਲਵਾੜੀ ਅਤੇ ਨਗਰ ਦੀਆਂ।
ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸੋਈ। ਕਾਰਨ ਕਾਰਨ ਸਮਰੱਥ ਸੁਆਮੀ, ਜਾਤੇ ਵਿਅਰਥਾ ਨਾ ਕੋਈ। ਵੱਡੇ ਭਾਗ ਰਤਨ ਜਨਮ ਪਾਈਐ, ਕਰ ਕਿਰਪਾ।